ਇਸ ਸਮੇਂ ਅਸੀਂ ਉਸਮਾਨਪੁਰ ਵਿੱਚ ਮੌਜੂਦ ਹਾਂ। 10:30 ਦਾ ਸਮਾਂ ਹੋ ਗਿਆ ਔਰ ਹੁਣ ਅਕਾਲੀ ਲੀਡਰ ਸਰਕਾਰ ਸਾਹਿਬ ਤੇ ਖਾਲਸਾ ਜੀ ਇੱਥੇ ਪਹੁੰਚੇ ਆ ਔਰ ਇੱਥੇ ਲੋਕਾਂ 'ਚ ਚਰਚਾਵਾਂ ਨੇ ਕਿ ਇਸ ਤੋਂ ਮਾੜਾ ਕੀ ਹੋ ਸਕਦਾ, ਹਾਲਾਤ ਕਿੱਧਰ ਨੂੰ ਜਾ ਰਹੇ ਨੇ ਔਰ ਹਰ ਰੋਜ਼ ਹਾਲਾਤ ਜਿਹੜੇ ਵਿਗੜਦੇ ਜਾ ਰਹੇ ਆ। ਸਰਕਾਰ ਸਾਹਿਬ, ਇਸ ਵਾਰਦਾਤ ਬਾਰੇ ਤੁਹਾਨੂੰ ਕਿੱਦਾਂ ਪਤਾ ਲੱਗਦਾ ਔਰ ਹਾਲਾਤ ਜਿਹੜੇ ਤੁਸੀਂ ਆ ਕੇ ਦੇਖੇ ਆ, ਲੋਕਾਂ ਦੇ ਮਨਾਂ 'ਚ ਰੋਸ ਹੈ, ਤਕਲੀਫ ਹੈ, ਉਹਦੇ ਬਾਰੇ ਕੀ ਕਹੋਗੇ?
ਮੈਂ ਤਕਰੀਬਨ 9 ਕੁ ਵਜੇ ਤੁਹਾਡਾ ਹੀ ਲਾਈਵ ਦੇਖ ਰਿਹਾ ਸੀ ਚੈਨਲ ਦੇ ਉੱਤੇ, ਤੁਹਾਡੇ PB32 ਦੇ ਉੱਤੇ, ਕਿਉਂਕਿ ਚੰਡੀਗੜ੍ਹੋਂ ਹਜੇ ਆ ਕੇ ਮੈਂ ਘਰ ਰੁਕਿਆ ਸੀ ਤੇ ਤੁਹਾਡਾ ਲਾਈਵ ਚੱਲ ਰਿਹਾ ਸੀ, ਤੇ ਜਦੋਂ ਦੇਖਿਆ ਕਿ ਉਸਮਾਨਪੁਰ ਦੇ ਵਿੱਚ ਗੋਲੀ ਚੱਲਣ ਦੀ ਘਟਨਾ ਹੋਈ ਹੈ।
ਗੋਲੀਆਂ ਚੱਲੀਆਂ ਜੀ, ਤਾਬੜਤੋੜ ਜੀ।
ਗੋਲੀਆਂ ਚੱਲੀਆਂ, ਤਾਬੜਤੋੜ ਗੋਲੀਆਂ ਚੱਲੀਆਂ। ਹਾਲਾਤ ਪੰਜਾਬ ਦੇ ਇਸ ਕਦਰ ਖਰਾਬ ਹੋ ਚੁੱਕੇ ਆ ਕਿ ਬੰਦਾ ਮਾਰਨਾ, ਚਾਹੇ ਉਹ ਗੈਂਗਸਟਰ ਨੇ ਚਾਹੇ ਕੋਈ ਮਾੜੇ ਲੋਕ ਨੇ, ਉਹਨਾਂ ਲਈ ਆਮ ਜਿਹੀ ਗੱਲ ਹੋ ਗਈ। ਪਰ ਸਰਕਾਰ ਦਾ ਧਿਆਨ ਸਿਵਾਏ ਆਪਣੀ ਮਸ਼ਹੂਰੀ ਤੋਂ ਇਹਨਾਂ ਗੱਲਾਂ ਵੱਲ ਨਹੀਂ ਹੈ, ਕਿਉਂਕਿ ਹਰ ਰੋਜ਼ ਪੰਜਾਬ ਦੇ ਵਿੱਚ 2-4 ਕਤਲ ਲਗਾਤਾਰ ਹੋ ਰਿਹਾ।
ਜੀ।
ਲਾਅ ਐਂਡ ਆਰਡਰ ਦੀ ਸਥਿਤੀ ਮੇਨਟੇਨ ਕਰਨ ਦੇ ਵਿੱਚ CM ਸਾਹਿਬ ਹੋਮ ਮਿਨਿਸਟਰ ਵੀ ਨੇ, ਪੁਲਿਸ ਮਹਿਕਮਾ ਉਹਨਾਂ ਦੇ ਕੋਲ ਹੈ। ਲਾਅ ਐਂਡ ਆਰਡਰ ਦੀ ਸਥਿਤੀ ਦਿਨ ਬਰ ਦਿਨ ਜਿਹੜੀ ਖਰਾਬ ਹੁੰਦੀ ਹੈ ਔਰ ਉਹਨੂੰ ਕੰਟਰੋਲ ਨਹੀਂ ਕੀਤਾ ਜਾ ਸਕਿਆ ਉਹਨਾਂ ਤੋਂ। ਮੈਂ ਸਮਝਦਾ ਕਿ ਬਹੁਤ ਵੱਡੀ ਨਲਾਇਕੀ ਹੈ। ਹੁਣ ਦੇਖੋ, ਨੌਜਵਾਨ ਬੱਚਾ ਮਾਪਿਆਂ ਦਾ ਚਲੇ ਗਿਆ। ਮੇਰੀ ਸਰਦਾਰ ਜਸਵੰਤ ਸਿੰਘ ਉਹਨਾਂ ਨੂੰ ਮੈਂ ਫੋਨ ਤੇ ਲਾਇਆ ਕਿ ਸੂਰੀ ਜੀ ਦਾ ਲਾਈਵ ਚੱਲਦਾ ਵੀ ਕੀ ਗੱਲ ਹੋ ਗਈ। ਉਹਨਾਂ ਨੇ ਦੱਸਿਆ ਕਿ ਮੇਰਾ ਭਤੀਜਾ, ਨੌਜਵਾਨ ਭਤੀਜਾ ਸੀ, ਜਿਹਨੂੰ ਗੋਲੀਆਂ ਮਾਰ ਕੇ ਕਤਲ ਕਰਕੇ ਕੋਈ ਨੌਜਵਾਨ ਜਿਹੜੇ ਚਲੇ ਗਏ, ਭੱਜ ਗਏ। ਸਵਾਲ ਇੱਥੇ ਇਹ ਪੈਦਾ ਹੁੰਦਾ ਵੀ ਜਿਸ ਪਰਿਵਾਰ ਦਾ ਨੁਕਸਾਨ ਹੋ ਗਿਆ ਉਹਦੀ ਭਰਪਾਈ ਕੌਣ ਕਰੇਗਾ, ਉਹਨਾਂ ਦਾ ਬੱਚਾ ਵਾਪਸ ਕਿਵੇਂ ਆਵੇਗਾ? ਕਿਉਂਕਿ ਦੇਖੋ, ਕਮਾ ਕੇ ਖਿਲਾਉਣ ਵਾਲਾ ਚਲਾ ਗਿਆ ਪਰਿਵਾਰ ਨੂੰ, ਪਰਿਵਾਰ ਵੱਡਾ ਦੁੱਖ ਜਿਹੜਾ ਇਹ ਹੈ, ਵੱਡਾ ਪੁੱਤ ਹੈ, ਮਾਪਿਆਂ ਦੀ ਬੁਢੇਪੇ ਦਾ ਉਹ ਆਸਰਾ ਸੀ, ਉਹ ਚਲਾ ਗਿਆ।
ਵੱਡਾ ਪੁੱਤ ਆ, ਨਹੀਂ ਵੱਡਾ ਪੁੱਤ ਦੱਸਿਆ ਜਾ ਰਿਹਾ ਪਰਿਵਾਰ ਜੀ। ਜੀ,
ਹੁਣ ਗੱਲ ਇਹ ਹੈ ਕਿ
ਉਹਦੇ ਚਾਚਾ ਜੀ ਉੱਥੇ ਖੜੇ ਹੋ, ਦੇਖੋ ਗੱਚ ਭਰਦਾ ਪਿਆ।
ਆਓ ਜੀ ਸਰਦਾਰ ਜਸਵੰਤ ਸਿੰਘ ਜੀ, ਆਓ ਆਓ ਇੱਧਰ ਆਓ।
ਇਹ ਹੰਝੂ, ਅੱਛਾ ਇਹ ਹੰਝੂ ਇਹ ਵੀ ਸਵਾਲ ਕਰਦੇ ਕਿ ਕੀ ਇਹ ਅਣਪਛਾਤੇ ਅਣਪਛਾਤੇ ਰਹਿਣਗੇ, ਕੀ ਇਹਨਾਂ ਨੂੰ ਫੜਿਆ ਜਾਵੇਗਾ ਕਿ ਨਹੀਂ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਜਿੱਥੇ ਵੀ ਇਸ ਪਰਿਵਾਰ ਨੂੰ ਸਾਡੀ ਕਿਤੇ ਲੋੜ ਪਈ, ਮੈਂ ਰਾਜਨੀਤੀ ਤੋਂ ਉੱਪਰਲੀ ਗੱਲ ਕਰ ਰਿਹਾ, ਇਨਸਾਨੀਅਤ ਦੇ ਤੌਰ ਤੇ, ਇੱਥੇ ਕੋਈ ਰਾਜਨੀਤੀ ਵਾਲੀ ਗੱਲ ਨਹੀਂ, ਆਪਾਂ ਸਾਰੇ ਭਾਈਚਾਰਕ ਖੜੇ ਹਾਂ। ਜਿੱਥੇ ਵੀ ਪਰਿਵਾਰ ਨੂੰ ਸਾਡੀ ਲੋੜ ਹੋਈ, ਅਸੀਂ ਦਿਨ ਰਾਤ ਪਰਿਵਾਰ ਦੇ ਨਾਲ ਆ। ਔਰ ਮੈਂ ਪ੍ਰਸ਼ਾਸਨ ਤੋਂ ਵੀ ਇਹ ਮੰਗ ਕਰਦਾ ਕਿ ਜਿਹੜੇ ਵੀ ਲੋਕਾਂ ਨੇ ਇਹ ਮੰਦਭਾਗੀ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਤੁਰੰਤ ਲੱਭ ਕੇ ਔਰ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹਨਾਂ ਦੇ ਉੱਤੇ, ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਕਿਉਂਕਿ ਹਾਲਾਤ ਇਵੇਂ ਦੇ ਆ ਸੂਬੇ ਦੇ, ਸਵੇਰੇ ਕਿਤੇ ਗੋਲੀ ਚੱਲਦੀ ਆ, ਦੁਪਹਿਰੇ ਕਿਤੇ ਗੋਲੀ ਚੱਲਦੀ। ਹਾਲਾਤ ਤਾਂ ਇਹ ਹੋ ਗਿਆ ਵੀ ਥਾਣਿਆਂ ਦੇ ਉੱਤੇ ਗ੍ਰਨੇਡ ਚੱਲ ਰਹੇ ਆ, ਉਹ ਨਹੀਂ ਕਾਬੂ ਹੋ ਰਹੇ।
ਫਰੰਟ ਦੇਖੋ ਸਰਕਾਰ ਸਾਹਿਬ, ਫਰੰਟ ਪੇਜ ਤੇ ਐਡਵਰਟਾਈਜ਼ਮੈਂਟ ਹੁੰਦੀ ਹੈ ਕਿ ਨਸ਼ਾ ਖਤਮ ਕਰ ਦਿੱਤਾ, ਅਗਲੇ ਪੇਜ ਤੇ 4 ਮੌਤਾਂ ਦੀ ਖਬਰ ਹੁੰਦੀ ਹੈ। ਔਰ ਜੇ ਹੁਣ ਇਹਨਾਂ ਦੀ ਗੱਲ ਕਰੀਏ ਪਰਿਵਾਰ ਦਾ ਜਿਹੜਾ,
ਦੇਖੋ, ਖਾਲੀ ਇਸ਼ਤਿਹਾਰਾਂ ਨਾਲ, ਖਾਲੀ ਪ੍ਰਚਾਰ ਕਰਨਾ, ਖਾਲੀ ਐਡਾਂ ਦੇਣਾ ਨਾਲ, ਖਾਲੀ ਬਿਆਨਬਾਜ਼ੀ ਨਾਲ ਕੁਛ ਨਹੀਂ ਹੋਣਾ। ਨਾ ਤਾਂ ਕੁਛ ਨਸ਼ਾ ਖਤਮ ਹੋਇਆ ਤੇ ਨਾ ਹੋਣਾ।
ਇਹ ਬੜੀ ਮੰਦਭਾਗੀ ਗੱਲ ਹੈ ਕਿ ਸਾਡੇ ਸੀਐਮ ਸਾਹਿਬ ਉਹੀ ਭੰਡਪੁਣਾ ਜਿਹੜਾ ਸੀਐਮ ਬਣਨ ਤੋਂ ਪਹਿਲਾਂ ਕਰਦੇ ਸੀ, ਉਹੀ ਅੱਜ ਕਰ ਰਹੇ ਆ। ਮੈਂ ਕਿਸੇ ਦੇ ਵਿਰੋਧ 'ਚ ਨਹੀਂ ਬੋਲ ਰਿਹਾ।
ਨਹੀਂ ਚਲੋ, ਮੈਂ ਇਸ ਪਰਿਵਾਰ ਦੀ ਗੱਲ ਕਰਨਾ ਕਿ ਤੁਸੀਂ ਆਏ ਆ, ਲੋਕ ਇੱਥੇ, ਮੈਨੂੰ ਵੀ 2 ਘੰਟੇ ਹੋ ਗਏ ਇੱਥੇ ਆਏ ਨੂੰ, ਕੱਲੇ ਕੱਲੇ ਬੰਦੇ ਨੇ ਗੱਲ ਦੀ ਹਾਮੀ ਭਰੀ, ਕਹਿੰਦੇ ਜਿਸ ਨੌਜਵਾਨ ਦਾ ਕਤਲ ਕੀਤਾ ਨਿਹਾਇਤੀ ਸ਼ਰੀਫ, ਪਰਿਵਾਰ ਵੀ ਕਹਿੰਦੇ ਕਿ ਸ਼ਰੀਫ ਹੈ, ਨਾ ਕਿਸੇ ਪਾਰਟੀ ਨਾਲ ਕਹਿੰਦੇ ਨੌਜਵਾਨ ਸੰਬੰਧਿਤ ਸੀ, ਔਰ ਉਹਦੇ ਜੇ ਇਸ ਤਰੀਕੇ ਗੋਲੀਆਂ ਮਾਰ ਗਏ ਆ ਤਾਂ ਬਾਕੀ ਲੋਕਾਂ ਦਾ ਕੀ ਬਣੂਗਾ?
ਇਸ ਪਰਿਵਾਰ ਦੀ ਜਿਹੜੀ ਗੱਲ ਹੈ,
ਸਵਾਲ ਇਹ ਆ। ਔਰ ਸਵਾਲ ਇਹ ਵੀ ਹੈ ਕਿ ਜਿਨ੍ਹਾਂ ਨੇ ਕਤਲ ਕੀਤਾ ਨੌਜਵਾਨ ਨੂੰ, ਕੀ ਉਹ ਫੜੇ ਜਾਣਗੇ ਕਿ ਨਹੀਂ? ਕਿਉਂਕਿ ਇਹਨਾਂ ਨੇ ਇਹ ਵੀ ਗਿਲਾ ਕੀਤਾ ਕਿ ਪ੍ਰਸ਼ਾਸਨ ਨੂੰ ਅਸੀਂ ਕਾਲ ਕੀਤੀ, ਪੌਣੇ ਘੰਟੇ ਤੱਕ ਕਹਿੰਦੇ ਕੋਈ ਨਹੀਂ ਆਇਆ।
ਬੜੀ ਮੰਦਭਾਗੀ ਗੱਲ ਹੈ ਜੀ ਜੇ ਕੋਈ ਪੌਣੇ ਘੰਟੇ ਤੱਕ ਨਹੀਂ ਆਇਆ, ਨਹੀਂ ਆਇਆ, ਬੜੀ ਮੰਦਭਾਗੀ ਗੱਲ ਹੈ ਜੀ।
ਆਇਆ ਨਹੀਂ ਜੀ ਕੋਈ ਵੀ।
ਦੇਖੋ, ਅਸੀਂ ਮੌਕੇ ਤੇ ਮੌਜੂਦ ਖੜੇ ਹਾਂ, ਹਾਲਾਂਕਿ ਹੋ ਸਕਦਾ ਬਾਅਦ ਚ ਮੇਰੇ ਨਾਲ ਵੀ ਗਿਲੇ ਹੋ ਜਾਣ, ਪਰ ਜੋ ਸੱਚਾਈ ਉਹ ਸੱਚਾਈ ਹੈ
ਅੱਜ ਦੋ ਵੱਡੀਆਂ ਘਟਨਾਵਾਂ ਇਸ ਜ਼ਿਲ੍ਹੇ 'ਚ ਹੋਈਆਂ।
ਜੀ।
ਇੱਕ ਪੱਲੀ ਚਿੱਕੀ ਅੱਜ 40-50 ਮੁੰਡੇ ਨੰਗਾ ਨਾਚ, ਤਲਵਾਰਾਂ, ਗੜਾਸੀਆਂ, ਕਿਰਪਾਨਾਂ ਲੈ ਕੇ ਜ਼ਮੀਨ ਦੇ ਉੱਤੇ ਕਬਜ਼ਾ ਕਰਦੇ ਰਹੇ ਤੇ ਉਸ ਪਿੰਡ ਦਾ ਲੰਬੜਦਾਰ ਬਲਵੀਰ ਸਿੰਘ ਲਗਾਤਾਰ ਪੁਲਿਸ ਨੂੰ 2 ਘੰਟੇ ਕਾਲ ਕਰਦਾ ਰਿਹਾ, ਜਿੰਨਾ ਚਿਰ ਉਹ ਨੌਜਵਾਨ ਉੱਥੋਂ ਕਬਜ਼ਾ ਕਰਕੇ ਉਹਦੀ ਫਸਲ ਉਜਾੜ ਕੇ ਚਲੇ ਨਹੀਂ ਗਿਆ, ਉੱਥੇ ਕੋਈ ਨਹੀਂ ਆਇਆ। ਸੋ ਇਹ ਇੱਥੇ ਕਤਲ ਹੋ ਗਿਆ, ਮਤਲਬ ਇਹ ਕਿੱਥੇ ਸੁੱਤੇ ਕਿੱਥੇ ਪਏ ਆਪਾਂ? ਜਾਗਣਾ ਪਏਗਾ ਆਪਾਂ ਨੂੰ, ਸਾਰਿਆਂ ਨੂੰ ਇਕੱਠੇ ਹੋ ਕੇ ਜਾਗਣਾ ਪਏਗਾ ਜੇ ਕੋਈ ਕਾਰਵਾਈ।
ਅਸਲ 'ਚ ਨਾ ਇਹ ਤਾਂ ਜਾਗੇ ਹੀ ਆ ਜੀ, ਇਹਨਾਂ ਦੇ ਤਾਂ ਜ਼ਮੀਰ ਜੀਂਦੇ ਆ, ਇਹ ਤਾਂ ਹੀ ਜ਼ਮੀਰ ਜਾਗਦੇ ਤਾਂ ਹੀ ਇੱਥੇ ਖੜੇ ਆ ਜੀ।
ਬਿਲਕੁਲ
ਬਜ਼ੁਰਗ ਨੇ, ਨੌਜਵਾਨ ਬੱਚੇ ਸਾਰੇ ਇੱਥੇ ਖੜੇ ਆ, ਬੀਬੀਆਂ ਵੀ ਸੀਗੀਆਂ, ਇਹ ਤਾਂ ਜਾਗਦੇ ਆ ਜਿਨ੍ਹਾਂ ਨੂੰ ਜਾਗਣਾ ਚਾਹੀਦਾ, ਜਿਹੜੇ ਕਹਿੰਦੇ ਜਕਾਰੇ ਸੀ
ਬਿਲਕੁਲ ਬਿਲਕੁਲ, ਜਿਹੜੀ ਮੈਂ ਗੱਲ ਕਰ ਰਿਹਾ ਜੀ, ਪ੍ਰਸ਼ਾਸਨ ਦਾ ਜਾਗਣਾ ਬਣਦਾ, ਸਰਕਾਰ ਦਾ ਜਾਗਣਾ ਬਣਦਾ। ਜੇ ਅਸੀਂ ਇਸੇ ਤਰ੍ਹਾਂ ਡਰਾਮੇਬਾਜ਼ੀ ਦੇ ਨਾਲ ਕਹੀਏ, ਖੋਖਲੀਆਂ ਗੱਲਾਂ ਕਰਕੇ ਲੋਕਾਂ ਨੂੰ ਆਸਬੰਦ ਰੱਖ ਲਾਂਗੇ ਕਿ ਅਸੀਂ ਤੁਹਾਡੇ ਤੇ ਕੁਝ ਨਹੀਂ ਹੋਣ ਦਿੰਦੇ, ਅਸੀਂ ਨਸ਼ਾ ਖਤਮ ਕਰਤਾ, ਅਸੀਂ ਗੈਂਗਵਾਰ ਖਤਮ ਕਰਤੀ, ਤਾਂ ਇਹ ਸਰਕਾਰ ਦਾ ਬਹੁਤ ਵੱਡਾ ਭਰਮ ਭੁਲੇਖਾ ਹੈ। ਖਤਮ ਕੁਝ ਨਹੀਂ ਹੋਇਆ, ਲਗਾਤਾਰ ਇਹ ਤੁਹਾਡੇ ਸਾਹਮਣੇ ਵਧਿਆ ਵਧਿਆ ਇਸ ਗੱਲ।
ਜੀ। ਵਧੀਆ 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 ਵਧੀਆ, ਸੱਚਾਈ ਇਹੀ ਹੈ।
ਬਿਲਕੁਲ ਜੀ।
ਚਾਚਾ ਜੀ, ਹੈ ਤਾਂ ਤੁਹਾਡੇ ਦੇਖੋ ਹੰਝੂ ਸਾਰਾ ਕੁਛ ਇਹ ਬਿਆਨ ਕਰ ਰਹੇ, ਪਰ ਫਿਰ ਵੀ ਜੇ ਕੋਈ ਤੁਸੀਂ ਜਾਣਕਾਰੀ ਸਾਂਝੀ ਕਰਨਾ ਚਾਹੋ।
ਹੌਸਲੇ ਨਾਲ ਭਾਜੀ, ਹੌਸਲੇ ਨਾਲ।
ਭਾਜੀ ਜਸਵੰਤ ਸਿੰਘ ਜੀ, ਜੋ ਵੀ ਗੱਲ ਤੁਹਾਨੂੰ ਪਤਾ ਹੈ, ਹੌਸਲੇ ਨਾਲ ਦੱਸੋ।
ਨਹੀਂ, ਹੌਸਲੇ ਨਾਲ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ ਜੀ।
ਉਹ ਤਾਂ ਸਾਰੇ ਅਸੀਂ ਤੁਹਾਡੇ ਨਾਲ ਰਲ ਕੇ ਲੜਾਂਗੇ ਜੀ। ਆ ਸਾਰਾ ਪਿੰਡ ਤੁਹਾਡੇ ਨਾਲ ਖੜਾ ਹੈ। ਆ ਸਰਕਾਰ ਸਾਹਿਬ ਕਿੰਨੀ ਦੂਰੋਂ ਆਏ ਆ, ਖਾਲਸਾ ਜੀ ਪਹੁੰਚੇ ਆ, ਸਾਰੇ ਇੱਥੇ ਨੌਜਵਾਨ ਖੜੇ ਆ, ਹਰ ਇੱਕ ਦਾ ਦਿਲ ਦੁਖਿਆ ਜੀ। ਰੂਹ ਕੰਬਾਊ ਜਿਹੜੀ ਇਹ ਵਾਰਦਾਤ ਹੈ, ਹਿਰਦੇ ਨੂੰ ਵਲੂੰਧਰਨ ਵਾਲੀ ਗੱਲ ਹੈ, ਔਰ ਪਰਿਵਾਰ ਦੇ ਦੁੱਖ ਦੀ ਘੜੀ 'ਚ ਪਰਿਵਾਰ ਦੇ ਅਸੀਂ ਨਾਲ ਆ, ਔਰ ਜਿੱਥੇ ਪਰਿਵਾਰ ਨੂੰ ਲੋੜ ਪਵੇਗੀ ਸਾਰੇ ਚੱਲਾਂਗੇ।
ਸਾਰੇ ਚੱਲਾਂਗੇ,
ਤੁਸੀਂ ਨਾਲ
ਬਿਲਕੁਲ ਜੀ, ਬਿਲਕੁਲ, ਅਸੀਂ
ਸਾਰੇ ਚੱਲਾਂਗੇ।
ਹੈ ਸਾਰੇ
ਤਾਂ ਨਾਲ ਖੜੇ ਆ ਜੀ।
ਇਨਸਾਫ ਦਿਵਾਉਣ ਤੱਕ, ਆਖਰੀ ਦਮ ਤੱਕ, ਇਨਸਾਫ ਦਿਵਾਉਣ ਤੱਕ, ਸਜ਼ਾਵਾਂ ਕਰਾਉਣ ਤੱਕ ਪਰਿਵਾਰ ਦੇ ਨਾਲ ਖੜਾਂਗੇ ਜੀ।
ਸਰ ਭਾਜੀ, ਮੈਂ ਤੁਹਾਡੇ ਜਰੀਏ ਇੱਕ ਮੰਗ ਕਰਨੀ ਚਾਹਨਾ ਪ੍ਰਸ਼ਾਸਨ ਤੋਂ ਕਿ ਜਦੋਂ ਇਦਾਂ ਦਾ ਕੋਈ ਹੈਪਨ ਹੁੰਦਾ, ਐਮਰਜੈਂਸੀ ਕਾਲ ਥਾਣੇ ਲਾਈ ਜਾਂਦੀ ਆ। ਮੇਰੇ ਕੋਲ ਔਨ ਰਿਕਾਰਡ ਆ ਜੀ, ਥਾਣੇ ਕਾਲ ਲਾਣੇ ਆ, ਕਾਲ ਪਿਕ ਨਹੀਂ ਕਰ ਰਿਹਾ ਕੋਈ ਵੀ। ਦੱਸੋ ਫਿਰ ਬੰਦਾ ਕਿਹਨੂੰ ਕਾਲ ਕਰੂਗਾ ਜੀ?
ਔਖੀ ਘੜੀ ਹੋਰ ਕਿਹਨੂੰ ਫੋਨ ਕਰਨਾ?
ਉਹੀ ਗੱਲ ਆ ਜੀ।
ਐਮਰਜੈਂਸੀ ਦੇ ਜੇ ਫੋਨ ਚੱਕਣਾ।
ਹਾਂਜੀ, ਜਦੋਂ ਐਮਰਜੈਂਸੀ ਥਾਣੇ ਦੀ ਨੰਬਰ ਹੀ ਨਹੀਂ ਚੱਕਿਆ ਜਾ ਰਿਹਾ, ਫਿਰ ਬੰਦਾ ਐਮਰਜੈਂਸੀ ਕਾਲ ਕਿਹਨੂੰ ਕਰੇ?
ਜੀ ਜੀ ਖਾਲਸਾ ਜੀ।
ਦੇਖੋ, ਬੜੀ ਜਿਹੜੀ ਇਹ ਮੰਦਭਾਗੀ ਘਟਨਾ ਵਾਪਰੀ ਆ ਪਿੰਡ ਉਸਮਾਨਪੁਰ ਦੇ ਵਿੱਚ, ਕਿਉਂਕਿ ਲੋਕ ਅੱਜ ਦਹਿਸ਼ਤ ਦੇ ਸਾਏ ਹੇਠ ਆਪਣਾ ਜੀਵਨ ਬਸਰ ਕਰ ਰਹੇ ਆ ਤੇ ਸਰਕਾਰਾਂ ਤੇ ਸੁੱਤੀਆਂ ਪਈਆਂ, ਕਿਉਂਕਿ ਸਾਡਾ ਆਪਣਾ ਪਰਿਵਾਰ ਆ ਜਿਹੜਾ ਸਰਦਾਰ ਜਸਵੰਤ ਸਿੰਘ ਹੋਣਾ ਸਾਡੇ ਆਪਣੇ ਪਰਿਵਾਰਕ ਮੈਂਬਰ ਨੇ। ਮੈਂ ਸਮਝਦਾ ਕਿ ਬਹੁਤ ਵੱਡਾ ਜਿਹੜਾ ਦੁੱਖ ਆ ਜਿੱਥੇ ਪਰਿਵਾਰ ਨੂੰ, ਉੱਥੇ ਸਾਨੂੰ ਵੀ ਆ।
ਆਪਣੇ ਹੀ ਦੁੱਖ ਚ
ਜਦੋਂ ਸਾਨੂੰ PB32 ਤੋਂ ਲਾਈਵ ਪਤਾ ਲੱਗਿਆ, ਅਚਾਨਕ ਫੋਨ ਕੀਤਾ ਤੇ ਜੋ ਪਤਾ ਲੱਗਾ ਵੀ ਇਹਨਾਂ ਦਾ ਆਪਣਾ ਭਤੀਜਾ ਜਿਹੜਾ ਉਹ ਇਸ ਘਟਨਾ ਦਾ ਸ਼ਿਕਾਰ ਹੋ ਗਿਆ। ਸੋ ਜਿੱਥੇ ਮੈਂ ਇਸ ਘਟਨਾ ਦੀ ਨਿਖੇਧੀ ਕਰਦਾ ਹਾਂ, ਉੱਥੇ ਪ੍ਰਸ਼ਾਸਨ ਨੂੰ ਇਹ ਜਿੱਥੇ ਬੇਨਤੀ ਵੀ ਕਰਦਾ, ਉੱਥੇ ਚੇਤਾਵਨੀ ਵੀ ਦਿੰਦਾ ਕਿ ਜਿਹੜੇ ਅਸਲ ਦੋਸ਼ੀ ਆ ਉਹ ਫੜੇ ਜਾਣੇ ਚਾਹੀਦੇ ਆ ਔਰ ਪੂਰੀ ਤਰ੍ਹਾਂ ਜਿਹੜੀ ਆ ਤਹਿ ਤੱਕ ਜਾਣਾ ਚਾਹੀਦਾ ਕਿਹੜੇ ਲੋਕ ਆ ਜਿਨ੍ਹਾਂ ਨੇ ਇਹ ਕਾਂਡ ਕੀਤਾ ਔਰ ਕਿਹਨਾਂ ਸਾਜ਼ਿਸ਼ਾਂ ਦੇ ਅਧੀਨ ਕਿਹੜੇ ਲੋਕਾਂ ਦਾ ਇਹਦੇ ਵਿੱਚ ਹੱਥ ਆ।
ਕੱਲ੍ਹ ਨੂੰ ਸਾਡੇ ਪਿੰਡ ਕੋਈ ਹੋਰ ਕੋਈ ਦੂਆ ਨਾ
ਸੋ
ਪਰ ਜਿਨ੍ਹਾਂ ਨੇ ਜੀ ਜੀ
ਹੋਵੇ ਜੀ, ਹੈਪਨ ਨਾ ਹੋਵੇ ਕੋਈ ਹੋਵੇ।
ਕਿਉਂਕਿ ਦੇਖੋ, ਪਰਿਵਾਰ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਆਲਰੇਡੀ ਪਹਿਲਾਂ ਕਹਿ ਚੁੱਕੇ, ਕਿਉਂਕਿ ਰਾਜਨੀਤਿਕ ਗੱਲ ਕਰਨਾ ਇੱਥੇ ਕੋਈ ਮੁਨਾਸਬ ਨਹੀਂ ਹੈਗਾ, ਕਿਉਂਕਿ ਅਸੀਂ ਇਸ ਵੇਲੇ ਸਿਰਫ ਦੁੱਖ ਵੰਡਾਉਣ ਲਈ ਆਏ ਹਾਂ। ਮੈਂ ਕੋਈ ਰਾਜਨੀਤਿਕ ਗੱਲ ਨਹੀਂ ਕਰੂੰਗਾ, ਸਿਰਫ ਇੰਨਾ ਹੀ ਹੈ ਕਿ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਜਦ ਤੱਕ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲੂਗਾ, ਅਸੀਂ ਪੂਰੀ ਤਰ੍ਹਾਂ ਇਸ ਪਰਿਵਾਰ ਦੇ ਨਾਲ ਚਟਾਨ ਵਾਂਗ ਖੜ੍ਹੇ ਹਾਂ ਔਰ ਪੂਰਾ ਨਗਰ ਖੜ੍ਹਾ, ਕਿਉਂਕਿ ਦੁਆਬੇ ਦੀ ਜਿਹੜੀ ਧਰਤੀ ਆ ਉਹ ਬੜੀ ਸ਼ਾਂਤ ਏਰੀਆ ਆ, ਕਿਉਂਕਿ ਇੱਥੇ ਪਾਰਟੀਬਾਜ਼ੀ ਨੂੰ ਬਹੁਤੀ ਤਰਜੀਹ ਨਹੀਂ ਦਿੱਤੀ ਜਾਂਦੀ, ਕਿਉਂਕਿ ਨਾ ਇਹ ਪਾਰਟੀਬਾਜ਼ੀ ਦਾ ਕੰਮ ਆ ਨਾ ਕੋਈ ਹੋਰ ਆ। ਇਹ ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਕਿਉਂਕਿ ਪੂਰਾ ਪਿੰਡ ਜਦੋਂ ਗਵਾਹੀ ਦਿੰਦਾ ਕਿ ਉਹ ਸੱਚ ਬੋਲਦਾ ਕਿ ਜੇ ਉਹ ਬੱਚਾ ਸ਼ਰੀਫ ਸੀਗਾ ਤਾਂ ਹੀ ਅੱਜ ਸਾਰਾ ਪਿੰਡ ਕਹਿ ਰਿਹਾ ਨਾ ਜੀ।
ਸਾਰਾ ਪਿੰਡ ਗਵਾਹੀ ਦੇ ਰਿਹਾ ਜੀ, ਸਾਰਾ ਪਿੰਡ ਗਵਾਹੀ ਦੇ ਰਿਹਾ ਭਾਜੀ।
ਸੋ ਇਸ ਕਰਕੇ ਜਿਹੜੀ ਇਹ ਮੰਦਭਾਗੀ ਘਟਨਾ ਆ, ਪ੍ਰਸ਼ਾਸਨ ਨੂੰ ਇਹੀ ਕਹੂੰਗਾ ਕਿ ਦੋਸ਼ੀ ਜਿਹੜੇ ਤੁਰੰਤ ਫੜੇ ਜਾਣ ਔਰ ਜਿਹੜਾ ਪ੍ਰਸ਼ਾਸਨ ਜਿਹੜਾ ਆ ਉਹ ਥੋੜ੍ਹਾ ਜਿਹਾ ਸੁਸਤ ਨਹੀਂ, ਉਹ ਚੁਸਤ ਚਾਹੀਦਾ।
ਪੁਖਤਾ ਕਾਰਵਾਈ ਹੋਵੇ
ਜੇ ਪੁਲਿਸ ਪ੍ਰਸ਼ਾਸਨ ਇੰਨੀ ਲੇਟ ਪਹੁੰਚਿਆ, ਜੇ nawanshahr ਤੋਂ PB32 ਦੀ ਟੀਮ ਆ ਸਕਦੀ ਆ ਤੇ ਪ੍ਰਸ਼ਾਸਨ ਰਾਹੋਂ ਤੋਂ ਇੱਥੇ ਤੱਕ ਕਿਉਂ ਨਹੀਂ ਆ ਸਕਦਾ?
ਉਹ ਨੀਂਦ ਚੋਂ ਜਾਗੇ ਆਪਣੇ ਚੋਂ।
ਸੋ ਮੈਂ ਸਮਝਦਾ ਕਿ ਪ੍ਰਸ਼ਾਸਨ ਨੂੰ ਵੀ ਦਰੁਸਤ ਹੋਣਾ ਪਊਗਾ ਔਰ ਜਿਹੜੇ ਦੋਸ਼ੀ ਆ ਉਹ ਫੜੇ ਜਾਣ। ਅਸੀਂ ਪਰਿਵਾਰ ਦੇ ਨਾਲ ਗਹਿਰੀ ਹਮਦਰਦੀ ਦਾ ਇਜ਼ਹਾਰ ਕਰਦੇ ਹਾਂ ਔਰ ਵਿਸ਼ਵਾਸ ਦਿਵਾਉਂਦੇ ਤੁਹਾਡੇ ਨਾਲ ਆ, ਕਿਉਂਕਿ ਹੁਣ ਅਸੀਂ nawanshahr ਜਾਣਾ, ਕਿਉਂਕਿ ਉਹ ਬੱਚੇ ਦੀ ਡੈੱਡ ਬੋਡੀ ਲੈ ਕੇ ਗਏ ਆ।
ਜੀ ਜੀ। ਪਰ ਮੈਂ ਨਾ ਇੱਕ ਵਾਰੀ ਜਿਹੜੇ ਕਾਤਲ ਆ ਉਹਨਾਂ ਨੂੰ ਆਪ ਵੀ ਦਿਖਾਈ ਜਰਾ ਚਾਚੇ ਦੀ ਤਸਵੀਰ। ਆ ਦੇਖੋ ਹੰਝੂ, ਇਹ ਬਿਆਨ ਕਰਦੇ ਤਕਲੀਫ ਨੂੰ, ਕਿੱਡੀ ਗਹਿਰੀ ਸੱਟ ਹੈ। ਆਲੇ ਦੁਆਲੇ ਖੜੇ ਲੋਕ ਉਹਨਾਂ ਦੀ ਅੱਖਾਂ ਵੀ ਨਮ ਹੋ ਰਹੀਆਂ। ਕਿੱਡੀ ਕੁ ਚਲੋ ਪਹਿਲੀ ਗੱਲ ਤਾਂ ਕਹਿੰਦੇ ਕੋਈ ਗੱਲ ਹੈ ਹੀ ਨਹੀਂ, ਕੋਈ ਰੰਜਿਸ਼ ਹੈ ਹੀ ਨਹੀਂ, ਪਰ ਜਿੱਡੀ ਮਰਜ਼ੀ ਗੱਲ ਹੋ ਜਾਵੇ, ਕੀ ਕਿਸੇ ਦਾ ਕਤਲ ਕਰਨਾ ਗੱਲ ਜਾਇਜ਼ ਆ? ਕੀ ਤਾਬੜ ਤੋੜ ਗੋਲੀਆਂ ਚਲਾਉਣੀਆਂ, ਕਿਸ ਨੂੰ ਜਹਾਨ ਤੋਂ ਤੋੜ ਦੇਣਾ ਜਾਇਜ਼ ਆ? ਅੱਜ ਕੱਲ੍ਹ ਉਹ ਨੌਜਵਾਨ ਨਹੀਂ ਮਰਿਆ, ਇਹਨਾਂ ਦਾ ਭਤੀਜਾ, ਕਿਸੇ ਦਾ ਪੁੱਤ, ਕਿਸੇ ਦਾ ਭਰਾ, ਕਿਸੇ ਦਾ ਭਾਣਜਾ, ਇੱਕ ਬੰਦਾ ਜਦੋਂ ਮਰਦਾ ਕਿੰਨੇ ਜਾਣੇ ਮਰ ਜਾਂਦੇ ਆ। ਆਹ ਤੁਸੀਂ ਤਸਵੀਰ ਦੇਖੋ।
ਪ੍ਰਸ਼ਾਸਨ ਸਾਰੇ ਬੰਦੇ ਖੜੇ, ਕਿਸੇ ਕੋਈ ਪੁੱਛ ਲਓ,
10 ਮਿੰਟ ਹੋਏ ਸਾਡੇ ਨਾਲ, 50.5, 7:50 ਤੇ ਸਾਡੇ ਨਾਲ ਉੱਥੇ ਮਿਲ ਕੇ ਗਏ ਭਾਜੀ ਹੁਣੀ।
ਸਾਰੇ ਬੰਦੇ ਖੜੇ ਆ।
ਕਹਿੰਦੇ ਜੇ ਆ ਜਿਓ ਨਕਲਾਂ ਦੇਖਣ, ਅਸੀਂ ਦੇਖਣੀ ਆ। ਤੇ ਸਾਡੇ ਕੋਲ ਇੱਥੇ ਬਰਫੀ ਖਾਧੀ ਪੀਸ ਚੱਕ ਕੇ, ਕਹਿੰਦਾ ਆ ਜੀ ਤੂੰ। ਉਸ ਤੋਂ ਬਾਅਦ ਮੈਂ ਘਰ ਗਿਆ, ਉਸ ਤੋਂ ਬਾਅਦ ਇਹਨਾਂ ਦੇ ਖਬਰ ਆਈ, ਕਹਿੰਦਾ ਆਹ ਕੰਮ ਹੋ ਗਿਆ ਜੀ। ਉਸ ਤੋਂ ਬਾਅਦ ਮੈਂ ਉੱਥੇ ਨੱਠਿਆ ਆਇਆ।
ਮੈਂ ਨਾਲ ਦੀ ਨਾਲ ਇਹ ਵੀ ਦੱਸ ਦਵਾਂ ਕਿ 8 ਵੱਜ ਕੇ 24 ਮਿੰਟ ਤੇ ਕਹਿੰਦੇ ਆ ਕਿ ਫੋਨ ਜਿਹੜਾ ਜਾਂ 28 ਮਿੰਟ ਤੇ ਜਿਹੜੀ ਗੱਲ ਮੇਰੇ ਕੋਲ ਪਹੁੰਚੀ ਹੈ, 8:28 ਮਿੰਟ ਤੇ ਫੋਨ ਜਿਹੜਾ ਬੰਦ ਹੋ ਜਾਂਦਾ ਅਮਨ ਦਾ, ਔਰ 8:24-25 ਮਿੰਟ ਦੀ ਸ਼ਾਇਦ ਘਟਨਾ ਦੱਸੀ ਜਾ ਰਹੀ ਹੈ ਕਿ ਇੱਥੇ ਸ਼ਾਇਦ ਘਟਨਾ ਨੂੰ, ਵਾਰਦਾਤ ਨੂੰ ਅੰਜਾਮ ਦਿੱਤਾ ਹੋਵੇਗਾ। 10:30, 10:45 ਦਾ ਸਮਾਂ, 10:45 ਦਾ ਸਮਾਂ, ਔਰ ਇੱਥੇ ਲੋਕ ਤੁਸੀਂ ਦੇਖੋ ਹੱਲੇ ਵੀ ਖੜੇ ਜਿਨ੍ਹਾਂ ਨੂੰ ਉਮੀਦ ਹੈ ਕਿ ਇਨਸਾਫ ਹੋਵੇਗਾ। ਆ ਕੀ ਕੈਮਰੇ ਦਾ ਕੀ ਕਹਿੰਦੇ?
ਆਹ ਕੈਮਰੇ ਨੂੰ ਲੱਗੇ ਖੋਲਣ, ਆਹ ਕੈਮਰੇ ਇਹਨਾਂ ਦੁਕਾਨ ਖੋਲ੍ਹ ਗਿਆ।
ਕੈਮਰੇ ਜੀ ਜੀ। ਤਾਂ ਇਹ ਦੁਕਾਨਦਾਰ ਵੀਰ ਵੀ ਮੇਰੇ ਖਿਆਲ ਆ ਗਏ ਨੇ। ਰਿਕਾਰਡਿੰਗ ਹੈ ਨਹੀਂ? ਚਲੋ ਆ ਕੈਮਰੇ ਹੁਣ ਜਿਹੜੇ ਆ ਉਹਦੀ ਤਫਤੀਸ਼ ਕੀਤੀ ਜਾਵੇਗੀ, ਕੈਮਰੇ ਦੀ ਸੀਸੀਟੀਵੀ ਫੁਟੇਜ ਖੰਗਾਲੀ ਜਾਵੇਗੀ। ਉਮੀਦ ਹੈ ਕਿ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਕਿਉਂਕਿ ਕਿਸੇ ਦਾ ਕਤਲ ਕਰਨਾ ਨਾ ਇੱਥੇ ਮਨਜ਼ੂਰ ਹੈ ਨਾ ਉੱਥੇ ਮਨਜ਼ੂਰ ਹੈ। ਜੋ ਗਲਤ ਹੈ ਉਹ ਗਲਤ ਹੈ, ਔਰ ਐਡੀ ਗੱਲ ਦੁਨੀਆ ਤੇ ਕੋਈ ਨਹੀਂ ਹੁੰਦੀ ਕਿ ਕਿਸੇ ਦਾ ਕਤਲ ਕਰ ਦੋ। ਜ਼ਰੂਰ ਜੇ ਕੋਈ ਜਿਨ੍ਹਾਂ ਨੇ ਕਤਲ ਕੀਤਾ ਮਨ 'ਚ ਉਹਨਾਂ ਦੇ ਕੋਈ ਗੁੱਸਾ ਗਿਲਾ ਵੀ ਸੀ ਤਾਂ ਪਿੰਡ ਦੀ ਪੰਚਾਇਤ ਹੈ, ਕਾਨੂੰਨ ਬਣਿਆ, ਬਹੁਤ ਸਾਰੀਆਂ ਚੀਜ਼ਾਂ, ਪਰ ਐਦਾਂ ਕਿਸੇ ਦਾ ਪੁੱਤ ਮਾਰ ਦੇਣਾ ਇਹ ਗੱਲ ਕਿਸੇ ਨੂੰ ਵੀ ਜਾਇਜ਼ ਨਹੀਂ ਲੱਗਦੀ।
ਇੰਨੀ ਮੰਦਭਾਗੀ ਗੱਲ ਹੈ।
ਭਾਜੀ ਰੌਲਾ ਹੈ ਨਾ, ਕੱਲ੍ਹ ਨੂੰ ਮੇਲਾ ਪਿੰਡ ਦੇ ਵਿੱਚ, ਗਾਇਕਾਂ ਨੇ ਆਣਾ, ਕੋਈ ਰੌਲਾ ਹੈ ਨਾ।
ਕੋਈ ਰੌਲਾ ਨਹੀਂ, ਕੱਲ੍ਹ ਨੂੰ ਮੇਲਾ ਪਿੰਡ ਦੇ ਵਿੱਚ ਹੁਣ ਐਦਾਂ ਦਾ ਕੱਲ੍ਹ ਨੂੰ ਹਰ ਕੋਈ ਗੋਲੀ ਮਾਰ ਦੂੰਗਾ ਕਿ ਮੈਂ ਮੇਰਾ ਵੀਰ
ਕੱਲ੍ਹ ਨੂੰ ਭਾਜੀ ਤੁਸੀਂ ਆ ਫੇਮਸ ਹੋ ਗਏ, ਕੱਲ੍ਹ ਨੂੰ ਭਾਜੀ ਉਹ ਫੇਮਸ ਹੋ, ਹੋਰ ਬੰਦੇ ਫੇਮਸ ਹੋਏ, ਕੱਲ੍ਹ ਨੂੰ ਗੋਲੀ ਹੱਲ ਸੁਣੋ ਯਾਰ।
ਹੈ। ਅਸੀਂ ਸੁਣੋ, ਇਹਦਾ ਇਹ ਗੋਲੀ ਦਾ ਹੱਲ ਹੈ ਕੋਈ ਵੀ ਹਰੇਕ ਨੇ ਗੋਲੀ ਮਾਰ ਗਏ, ਜਿਹੜਾ ਆ ਗਿਆ ਉਹ ਗੋਲੀ ਘਰ ਜਾ ਕੇ ਗੋਲੀ ਮਾਰ ਗਿਆ, ਕਿਤੇ ਮਾਰ ਗਏ।
ਜਿਹੜੇ ਘਰ ਚ ਆ ਕੇ ਗੋਲੀ ਮਾਰ ਗਏ ਬੰਦੇ, ਬੰਦੇ ਦਾ ਪਤਾ ਨਹੀਂ ਲੱਗਿਆ 5 ਮਿੰਟ।
ਇਹ ਪਿੰਡ ਆ ਸਾਡਾ, ਘਰ ਆ ਇਹ ਸਾਡੀ ਐਂਟਰੀ ਹੈ ਉਸਮਾਨਪੁਰ, ਘਰ ਦੇ ਵਿੱਚ ਗੋਲੀ ਮਾਰ ਗਏ।
ਘਰ ਚ ਆ ਕੇ ਗੋਲੀ ਮਾਰ ਗਏ ਭਾਜੀ, ਘਰ ਚ ਆ ਕੇ ਗੋਲੀ ਮਾਰ ਗਏ ਬੰਦੇ ਯਾਰ।
ਉਹਨਾਂ ਕੋਈ ਬੈਰ ਨਹੀਂ, ਕੋਈ ਵਿਰੋਧ ਨਹੀਂ।
ਭਾਜੀ ਹੁਣ ਪ੍ਰਸ਼ਾਸਨ ਨੂੰ ਕੀ ਚਾਹੀਦਾ? ਤੁਸੀਂ ਅਪੀਲ ਕਰੋ, ਪ੍ਰਸ਼ਾਸਨ ਇਹ ਹੱਲ ਕਰ ਸਕਦੇ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇੱਕ ਕੈਪਟਨ ਦੀ ਘਰ ਵਾਲੀ ਦੇ ਪੈਸੇ ਕੱਢੇ ਸੀ, ਉਹ ਉੱਤਰਾਖੰਡ ਤੋਂ ਫੜ ਲੈ ਗਏ 24 ਘੰਟੇ 'ਚ, ਸ਼ਾਇਦ ਤੁਹਾਨੂੰ ਯਾਦ ਹੋਣਾ। ਜਦੋਂ ਸਾਡੇ ਆਮ ਆਦਮੀ ਬੰਦੇ ਨਾਲ, ਆਮ ਬੰਦੇ ਨਾਲ ਕੁਛ ਹੁੰਦਾ ਨਾ, ਕੋਈ ਨਹੀਂ ਫੜ ਹੁੰਦਾ। ਜਾਂ ਲੀਡਰਾਂ ਦਾ ਕੁਛ ਹੋ ਜਾਂਦਾ ਜਦੇ ਫੜ ਲੈਂਦੇ ਆ। ਜਾਂ ਕੈਪਟਨ ਦੀ ਘਰ ਵਾਲੀ ਦੇ ਅਕਾਊਂਟ 'ਚੋਂ ਪੈਸੇ ਕੱਢੇ ਉਹਨੇ, ਉੱਤਰਾਖੰਡ 'ਚੋਂ ਬੰਦੇ ਫੜ ਲੈ ਗਏ। ਸਾਡਾ ਭਰਾ ਮਰਿਆ, ਹੁਣ ਫੜਨਾ ਫੜ ਲਵੇ। ਜੇ ਕੈਪਟਨ ਦਾ ਜਾਂ ਹੋਰ ਦਾ, ਮਜੀਠੀਆ ਦਾ, ਕਿਸੇ ਬੰਦੇ ਦਾ ਕੁਛ ਹੋਇਆ ਹੋਵੇ, ਨਹੀਂ 24 ਘੰਟੇ 'ਚ ਫੜ ਲੈਣਾ।
ਉਹ ਭਾਜੀ ਸਰਕਾਰਾਂ ਕੋਈ ਨਹੀਂ ਫੜਦੀਆਂ, ਇਹ ਸਾਡੇ ਭਰਾ ਮਰ ਰਹੇ ਆ ਬਸ ਅਸੀਂ।
ਸਾਡਾ ਭਰਾ ਮਰਿਆ, ਨਹੀਂ ਫੜਨਾ ਨਹੀਂ ਹੈਗਾ। ਮੁਲਾਜ਼ਮਾਂ ਨੇ ਕੁਛ ਨਹੀਂ ਕਰਨਾ, ਮੁਲਾਜ਼ਮ ਬਹੁਤ।